ਸੁਨੀਲ ਸਿੰਘ।
ਦੱਸਿਆ ਧਾਂਦਰੇ ਪਿੰਡ ਦੇ ਵਿੱਚ ਕੀ ਮਸਲਾ ਹੋਇਆ ਵਾ?
ਧਾਂਦਰੇ ਪਿੰਡ ਵਿੱਚ ਜੀ ਅਸੀਂ ਚਰਚ ਉਹ ਕਰਦੇ ਸੀ ਮੀਟਿੰਗ ਜੀ, ਅਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਜੀ। ਹੁਣ ਸਾਰੇ ਬਹੁਤ ਕੁੱਟਿਆ ਜੀ। ਇੱਕ ਦਾ ਕੋਲ ਰਾਡ ਸੀ, ਮੁੱਕੀਆਂ ਮਾਰੀਆਂ, ਪਤਾ ਨਹੀਂ ਲੱਗਾ ਜੀ ਕੀ ਕੀ ਮਾਰੀ ਗਿਆ।
ਕਿੰਨੇ ਕੁ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਘੱਟੋ ਘੱਟ ਜੀ ਪੰਦਰਾਂ ਤੀਹ ਜਣੇ ਹੈਗੇ ਸੀ।
ਅੱਛਾ ਜੀ, ਕਿਹਦਾ ਨਾਮ ਦੱਸ ਸਕਦੇ ਹੋਗੇ?
ਨਾ ਜੀ, ਨਾਮ ਨਹੀਂ ਪਤਾ।
ਅੱਛਾ ਜੀ, ਬਹੁਤ ਠੀਕ। ਹੋਰ?
ਅਹ ਮੇਰਾ ਨਾਮ ਡਾਕਟਰ ਰਸ਼ਨਜੋਤ ਹੈ।
ਅੱਜ ਧਾਂਦਰੇ ਪਿੰਡ ਤੋਂ ਕੁਝ ਪੇਸ਼ੈਂਟ ਆਏ ਹੋਣਗੇ, ਕੀ ਮਸਲਾ ਹੈ?
ਹਾਂਜੀ, ਮੇਰੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦਾ ਲੜਾਈ ਝਗੜੇ ਦਾ ਹੈਗਾ। ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ, ਦੂਸਰੇ ਮਨਜੀਤ ਕੌਰ ਹੈ, ਦਾਖਲ ਹੋਏ ਆ ਮੇਰੇ ਕੋਲੇ, ਸੱਟਾਂ ਲੱਗੀਆਂ ਉਹਨਾਂ ਦੇ। ਹਾਂਜੀ, ਆਪਾਂ ਦਾਖਲ ਕਰ ਲਿਆ, ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਆਬਜ਼ਰਵੇਸ਼ਨ ਇਲਾਜ ਚੱਲ ਰਿਹਾ ਇਹਨਾਂ ਦਾ।
ਠੀਕ ਠੀਕ ਠੀਕ।
ਹਾਂਜੀ।
ਸੁਨੀਲ ਸਿੰਘ।
ਦੱਸਿਆ ਧਾਂਦਰੇ ਪਿੰਡ ਦੇ ਵਿੱਚ ਕੀ ਮਸਲਾ ਹੋਇਆ ਵਾ?
ਧਾਂਦਰੇ ਪਿੰਡ ਵਿੱਚ ਜੀ ਅਸੀਂ ਚਰਚ ਉਹ ਕਰਦੇ ਸੀ ਮੀਟਿੰਗ ਜੀ, ਅਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਜੀ। ਹੁਣ ਸਾਰੇ ਬਹੁਤ ਕੁੱਟਿਆ ਜੀ। ਇੱਕ ਦਾ ਕੋਲ ਰਾਡ ਸੀ, ਮੁੱਕੀਆਂ ਮਾਰੀਆਂ, ਪਤਾ ਨਹੀਂ ਲੱਗਾ ਜੀ ਕੀ ਕੀ ਮਾਰੀ ਗਿਆ।
ਕਿੰਨੇ ਕੁ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਘੱਟੋ ਘੱਟ ਜੀ ਪੰਦਰਾਂ ਤੀਹ ਜਣੇ ਹੈਗੇ ਸੀ।
ਅੱਛਾ ਜੀ, ਕਿਹਦਾ ਨਾਮ ਦੱਸ ਸਕਦੇ ਹੋਗੇ?
ਨਾ ਜੀ, ਨਾਮ ਨਹੀਂ ਪਤਾ।
ਅੱਛਾ ਜੀ, ਬਹੁਤ ਠੀਕ। ਹੋਰ?
ਅਹ ਮੇਰਾ ਨਾਮ ਡਾਕਟਰ ਰਸ਼ਨਜੋਤ ਹੈ।
ਅੱਜ ਧਾਂਦਰੇ ਪਿੰਡ ਤੋਂ ਕੁਝ ਪੇਸ਼ੈਂਟ ਆਏ ਹੋਣਗੇ, ਕੀ ਮਸਲਾ ਹੈ?
ਹਾਂਜੀ, ਮੇਰੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦਾ ਲੜਾਈ ਝਗੜੇ ਦਾ ਹੈਗਾ। ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ, ਦੂਸਰੇ ਮਨਜੀਤ ਕੌਰ ਹੈ, ਦਾਖਲ ਹੋਏ ਆ ਮੇਰੇ ਕੋਲੇ, ਸੱਟਾਂ ਲੱਗੀਆਂ ਉਹਨਾਂ ਦੇ। ਹਾਂਜੀ, ਆਪਾਂ ਦਾਖਲ ਕਰ ਲਿਆ, ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਆਬਜ਼ਰਵੇਸ਼ਨ ਇਲਾਜ ਚੱਲ ਰਿਹਾ ਇਹਨਾਂ ਦਾ।
ਠੀਕ ਠੀਕ ਠੀਕ।
ਹਾਂਜੀ।
ਕੀ ਲਾਈ ਸੁਨੀਲ ਸਿੰਘ।
ਦੱਸਿਆ ਧਾਂਦਰੇ ਪਿੰਡ ਦੇ ਵਿੱਚ ਕੀ ਮਸਲਾ ਹੋਇਆ ਗਾ?
ਤਾਂ ਦੇ ਪਿੰਡ ਵਿੱਚ ਜੀ ਅਸੀਂ ਚਰਚ ਉਹ ਕਰਦੇ ਸੀ ਮੀਟਿੰਗ ਜੀ, ਅਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਜੀ ਆਉਣ ਸਾਰ ਹੀ। ਬਹੁਤ ਕੁੱਟਿਆ ਜੀ। ਇੱਕ ਦਾ ਕੋਲ ਰਾਡ ਸੀ, ਮੁੱਕੀਆਂ ਮਾਰੀਆਂ, ਪਤਾ ਨਹੀਂ ਲੱਗਾ ਜੀ ਕੀ ਕੀ ਮਾਰੀ ਗਏ।
ਕਿੰਨੇ ਕੁ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਘੱਟੋ ਘੱਟ ਜੀ ਪੰਦਰਾਂ ਤੀਹ ਜਣੇ ਹੈਗੇ ਸੀ।
ਅੱਛਾ ਜੀ, ਕਿਹਦਾ ਨਾਮ ਦੱਸ ਸਕਦੇ ਹੋਗੇ?
ਨਾ ਜੀ, ਨਾਮ ਨਹੀਂ ਪਤਾ ਜੀ।
ਅੱਛਾ ਜੀ, ਹਮ। ਬਹੁਤ ਠੀਕ। ਹੋਰ ਜੀ?
ਅਹ ਮੇਰਾ ਨਾਮ ਡਾਕਟਰ ਰਸ਼ਨਜੋਤ ਹੈ।
ਅੱਜ ਧਾਂਦਰੇ ਪਿੰਡ ਤੋਂ ਕੁਝ ਪੇਸ਼ੈਂਟ ਆਏ ਹੋਣਗੇ, ਕੀ ਮਸਲਾ ਹੈ?
ਹਾਂਜੀ, ਮੇਰੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦਾ ਲੜਾਈ ਝਗੜੇ ਦਾ ਹੈਗਾ। ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ, ਦੂਸਰੇ ਮਨਜੀਤ ਕੌਰ ਹੈ, ਦਾਖਲ ਹੋਏ ਆ ਮੇਰੇ ਕੋਲੇ, ਸੱਟਾਂ ਲੱਗੀਆਂ ਉਹਨਾਂ ਦੇ। ਹਾਂਜੀ, ਆਪਾਂ ਦਾਖਲ ਕਰ ਲਿਆ, ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਆਬਜ਼ਰਵੇਸ਼ਨ ਇਲਾਜ ਚੱਲ ਰਿਹਾ ਇਹਨਾਂ ਦਾ।
ਠੀਕ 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 ਠੀਕ।
ਹਾਂਜੀ।
ਕੀ ਲਾਈ ਸੁਨੀਲ ਸਿੰਘ।
ਦੱਸਿਆ ਧਾਂਦਰੇ ਪਿੰਡ ਦੇ ਵਿੱਚ ਕੀ ਮਸਲਾ ਹੋਇਆ ਗਾ?
ਤਾਂ ਦੇ ਪਿੰਡ ਵਿੱਚ ਜੀ ਅਸੀਂ ਚਰਚ ਉਹ ਕਰਦੇ ਸੀ ਮੀਟਿੰਗ ਜੀ, ਅਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਜੀ ਆਉਣ ਸਾਰ ਹੀ। ਬਹੁਤ ਕੁੱਟਿਆ ਜੀ। ਇੱਕ ਦਾ ਕੋਲ ਰਾਡ ਸੀ, ਮੁੱਕੀਆਂ ਮਾਰੀਆਂ, ਪਤਾ ਨਹੀਂ ਲੱਗਾ ਜੀ ਕੀ ਕੀ ਮਾਰੀ ਗਏ।
ਕਿੰਨੇ ਕੁ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਘੱਟੋ ਘੱਟ ਜੀ ਪੰਦਰਾਂ ਤੀਹ ਜਣੇ ਹੈਗੇ ਸੀ।
ਅੱਛਾ ਜੀ, ਕਿਹਦਾ ਨਾਮ ਦੱਸ ਸਕਦੇ ਹੋਗੇ?
ਨਾ ਜੀ, ਨਾਮ ਨਹੀਂ ਪਤਾ ਜੀ।
ਅੱਛਾ ਜੀ, ਹਮ। ਬਹੁਤ ਠੀਕ। ਹੋਰ ਜੀ?
ਅਹ ਮੇਰਾ ਨਾਮ ਡਾਕਟਰ ਰਸ਼ਨਜੋਤ ਹੈ।
ਅੱਜ ਧਾਂਦਰੇ ਪਿੰਡ ਤੋਂ ਕੁਝ ਪੇਸ਼ੈਂਟ ਆਏ ਹੋਣਗੇ, ਕੀ ਮਸਲਾ ਹੈ?
ਹਾਂਜੀ, ਮੇਰੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦਾ ਲੜਾਈ ਝਗੜੇ ਦਾ ਹੈਗਾ। ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ, ਦੂਸਰੇ ਮਨਜੀਤ ਕੌਰ ਹੈ, ਦਾਖਲ ਹੋਏ ਆ ਮੇਰੇ ਕੋਲੇ, ਸੱਟਾਂ ਲੱਗੀਆਂ ਉਹਨਾਂ ਦੇ। ਹਾਂਜੀ, ਆਪਾਂ ਦਾਖਲ ਕਰ ਲਿਆ, ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਆਬਜ਼ਰਵੇਸ਼ਨ ਇਲਾਜ ਚੱਲ ਰਿਹਾ ਇਹਨਾਂ ਦਾ।
ਠੀਕ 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 ਠੀਕ।
ਹਾਂਜੀ।